ਨਹੀਂ, ਪਹਿਲੇ ਇੱਥੇ ਵੇਖ ਲਓ, ਕਿਤੇ kultarsinghsandhwan ਨਾ ਬੈਠਾ ਹੋਵੇ, ਉਹਨੂੰ ਮਾਈਕ ਬੰਦ ਕਰਨ ਦੀ ਬੜੀ ਆਦਤ ਆ। ਦੂਜੇ ਜਿਹੜੇ ਸਾਡੇ ਭਰਾ ਆਸੇ ਪਾਸੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਭਾਈ ਕੋਲੇ ਆ ਕੇ ਬੈਠ ਜਾਓ। ਸਾਰੇ ਸੱਜਣਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਪੁਲਿਸ ਦੇ ਖਿਲਾਫ ਨਹੀਂ ਬੋਲਦਾ, ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਰਾਜੇ ਮਹਾਰਾਜਿਆਂ ਤੋਂ ਗੁਲਾਮੀ ਚੱਲਦੀ ਆ ਰਹੀ ਹੈ, ਅੱਜ ਵੀ ਗੁਲਾਮੀ ਚ, ਅੰਗਰੇਜ਼ਾਂ ਦੀ ਗੁਲਾਮੀ ਚ ਸੀਗੇ ਤੇ ਅੱਜ ਇਹ ਮੰਤਰੀਆਂ ਦੀ ਗੁਲਾਮੀ ਫਿਰਦੇ ਆ। ਸਭ ਤੋਂ ਵੱਡਾ ਸਾਡਾ ਗੁਲਾਮ ਆ ਭਗਵੰਤ ਮਾਨ, ਜਿਹੜਾ ਗਿੱਧਿਆਂ ਤੇ ਨੱਚਦਾ ਸੀ, ਉਹ ਅੱਜ ਵੀ ਨੱਚਦਾ ਫਿਰਦਾ, ਕੱਲ ਵੀ ਨੱਚਦਾ ਰਹੂਗਾ। ਤੇ ਉਹਦਾ ਹਾਲ ਕੀ ਹੋਣਾ? ਇੱਥੇ ਪਾਣੀ ਦੀ ਬੋਤਲ ਵਾਲਾ, ਜਿੰਨਾ ਚਿਰ ਪਾਣੀ ਦੇ ਜਿਹੜਾ ਕਹਿੰਦਾ ਬੋਤਲ ਦੇ ਵਿੱਚ ਪਾਣੀ ਹੋਵੇ, ਓਨਾ ਚਿਰ ਉਹ ਹੱਥ 'ਚ ਹੁੰਦੀ ਆ, ਬਾਅਦ 'ਚ ਕੂੜੇਦਾਨ ਦੇ ਵਿੱਚ ਹੁੰਦੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਕੂੜੇਦਾਨ ਦੇ ਵਿੱਚ ਹੋਊਗਾ। ਤੇ ਭਗਵੰਤ ਮਾਨ ਨੂੰ ਇਹ ਕਹਿੰਦਾ ਕਿ ਜਿਹੜੇ ਰਾਜਾਂ ਦੇ ਵਿੱਚ ਤੂੰ ਤੁਰਿਆ ਫਿਰਦਾ, ਅੱਜ ਦੀ ਆਖੀ ਯਾਦ ਰੱਖ ਲੈ ਭਗਵੰਤ ਮਾਨ ਸਿਆਂ, ਤੂੰ ਉਹਨਾਂ ਲੋਕਾਂ ਨੂੰ ਕਟਵਾਉਂਦਾ ਫਿਰਦਾ, ਉਹਨਾਂ ਲੋਕਾਂ ਨੂੰ ਮਰਵਾਉਂਦਾ ਫਿਰਦਾ ਜਿਨ੍ਹਾਂ ਨੇ ਤੇਰੀ ਵੀ ਪੂਛ ਮਰੋੜ ਕੇ ਰੱਖਣੀ ਹੈ। ਅੱਜ ਦੀ ਅੱਖੀ ਯਾਦ ਰੱਖ ਲੈ, ਆਉਣ ਵਾਲੇ ਦਿਨਾਂ ਦੇ ਵਿੱਚ ਸਤਾਈ ਤੋਂ ਬਾਅਦ ਤੁਸੀਂ ਦੋਨੇ ਜੀ ਰੋਇਆ ਨਾ ਕਰੋ। ਡਾਕਟਰ ਗੁਰਪ੍ਰੀਤ ਦਾ ਹਲੇ ਅਸੀਂ ਹਾਸਾ ਹੀ ਵੇਖਿਆ, ਰੋਣਾ ਨਹੀਂ ਵੇਖਿਆ। ਜਦੋਂ ਤਰੀਕ ਪਿਆ ਕਰਨੀ ਹੈ ਨਾ, ਭਗਵੰਤ ਮਾਨ ਤੇ ਗੁਰਪ੍ਰੀਤ ਹਾਜ਼ਰ, ਉਦੋਂ ਕਿਹਾ ਕਰੇਗਾ, ਪੰਜਾਬੀਓ, ਉਹ ਕਿਸਾਨ ਯੂਨੀਅਨ ਵਾਲਿਓ, ਮੇਰੇ ਨਾਲ ਖੜ ਜਾਓ। ਅਤੇ ਤੈਨੂੰ ਟੱਕਰੇ ਜੇ ਕੱਲਾ ਤੈਨੂੰ ਯਾਦ ਕਰਵਾਵਾਂ, ਤੈਨੂੰ ਉਦੋਂ ਯਾਦ ਕਰਾਵਾਂਗੇ, ਬੱਲਿਆ ਸਾਡੇ ਨਾਲ ਕੀਤੀਆਂ ਸੀ, ਅੱਜ ਤੇਰੇ ਨਾਲ ਹੋ ਹੀ ਜਾਂਦੀਆਂ। ਆ ਜਿਹੜੇ ਅਮਨ ਅਰੋੜੇ ਹੋ ਰਹੀ ਆ, ਆ ਜਿੰਨੇ ਆ ਆਖੇ ਸਾਨੂੰ ਵਿਧਾਨ ਸਭਾ ਦੇ ਵਿੱਚ ਆਰਟਿਸਟ ਕਹਿੰਦੇ ਆ। ਤੁਹਾਡਾ ਐਮਐਲਏ ਦਾ ਕੰਮ ਹੀ ਨਹੀਂ ਭਰਾਵੋ, ਤੁਸੀਂ ਨੱਚਣ ਗਾਉਣ ਵਾਲੇ ਆ। ਤੁਹਾਡੇ ਚ ਜਿੰਨੇ ਐਮਐਲਏ ਸੀ ਸਾਰੇ ਗਵੱਈਏ ਬਣੇ ਆ। ਤੇ ਮੈਂ ਗੱਲ ਹੋਰ ਕਹਿਣਾ ਕਿ ਜਿੰਨੇ ਤੁਸੀਂ ਐਮਐਲਏ ਚੁਣੇ ਆ ਝਾੜੂ ਵਾਲਿਆਂ ਦੇ, ਸਾਰੇ ਦੇ ਸਾਰੇ ਨਚਾਰ ਚੁਣ ਲਏ, ਕੋਈ ਉਹਨਾਂ ਵਿੱਚ ਐਮਐਲਏ ਚੁਣਿਆ ਨਹੀਂਗਾ। ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ, ਮੈਂ ਉਹਨਾਂ ਨੂੰ ਜਾਂਦਾ ਜਾਂਦਾ ਗੱਲ ਕਹਿਣਾ ਕਿ ਤੁਸੀਂ ਉਹਨਾਂ ਬੰਦਿਆਂ ਤੇ ਜ਼ੁਲਮ ਢਾਉਂਦੇ ਆ। ਰਾਜਿਆਂ ਨੇ ਭੁੱਖਮਾਰੀ ਕੀਤੀ ਸੀ, ਸਿਰਫ ਇੱਕ ਮਿੰਟ ਵਾਸਤੇ, ਰਾਜਿਆਂ ਨੇ ਭੁੱਖਮਾਰੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਭੁੱਖਮਾਰੀ ਹੋ ਗਈ ਪਿੰਡਾਂ ਦੇ ਵਿੱਚ, ਉਸ ਟਾਈਮ ਤੇ ਇਹੀ ਬੰਦੇ ਆਪਣੇ ਅੰਡਰ ਚੱਲਣਗੇ। ਉਹਨਾਂ ਨੇ ਖਾਕੀਆਂ ਵਰਦੀਆਂ ਪਵਾਤੀਆਂ, ਪੋਸ਼ਾਕਾਂ ਜੀਆਂ। ਅੰਗਰੇਜ਼ ਆਏ, ਉਹਨਾਂ ਨੇ ਵੱਡੇ ਅਹੁਦਿਆਂ ਤੇ ਆਪਦੇ ਬੰਦੇ ਬਿਠਾਤੇ, ਸਟਾਰ ਲਵਾਤੇ। ਅੱਜ ਮੰਤਰੀ ਵੀ ਉਹੀ ਕਰੀ ਜਾਂਦੇ, ਸਟਾਰ ਉਹਨਾਂ ਦੇ ਲੱਗਦੇ ਜਿਹੜੇ ਮੰਤਰੀਆਂ ਦੇ ਨੇੜੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਪਹਿਲੇ ਇੱਥੇ ਵੇਖ ਲਓ, ਕਿਤੇ kultarsinghsandhwan ਨਾ ਬੈਠਾ ਹੋਵੇ, ਉਹਨੂੰ ਮਾਈਕ ਬੰਦ ਕਰਨ ਦੀ ਬੜੀ ਆਦਤ ਆ। ਦੂਜੇ ਜਿਹੜੇ ਸਾਡੇ ਭਰਾ ਆਸੇ ਪਾਸੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਭਾਈ ਕੋਲੇ ਆ ਕੇ ਬੈਠ ਜਾਓ। ਸਾਰੇ ਸੱਜਣਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਪੁਲਿਸ ਦੇ ਖਿਲਾਫ ਨਹੀਂ ਬੋਲਦਾ, ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਰਾਜੇ ਮਹਾਰਾਜਿਆਂ ਤੋਂ ਗੁਲਾਮੀ ਚੱਲਦੀ ਆ ਰਹੀ ਹੈ, ਅੱਜ ਵੀ ਗੁਲਾਮੀ ਚ, ਅੰਗਰੇਜ਼ਾਂ ਦੀ ਗੁਲਾਮੀ ਚ ਸੀਗੇ ਤੇ ਅੱਜ ਇਹ ਮੰਤਰੀਆਂ ਦੀ ਗੁਲਾਮੀ ਫਿਰਦੇ ਆ। ਸਭ ਤੋਂ ਵੱਡਾ ਸਾਡਾ ਗੁਲਾਮ ਆ ਭਗਵੰਤ ਮਾਨ, ਜਿਹੜਾ ਗਿੱਧਿਆਂ ਤੇ ਨੱਚਦਾ ਸੀ, ਉਹ ਅੱਜ ਵੀ ਨੱਚਦਾ ਫਿਰਦਾ, ਕੱਲ੍ਹ ਵੀ ਨੱਚਦਾ ਰਹੂਗਾ। ਤੇ ਉਹਦਾ ਹਾਲ ਕੀ ਹੋਣਾ? ਇੱਥੇ ਪਾਣੀ ਦੀ ਬੋਤਲ ਵਾਲਾ, ਜਿੰਨਾ ਚਿਰ ਪਾਣੀ ਦੇ ਜਿਹੜਾ ਕਹਿੰਦਾ ਬੋਤਲ ਦੇ ਵਿੱਚ ਪਾਣੀ ਹੋਵੇ, ਓਨਾ ਚਿਰ ਉਹ ਹੱਥ 'ਚ ਹੁੰਦੀ ਆ, ਬਾਅਦ 'ਚ ਕੂੜੇਦਾਨ ਦੇ ਵਿੱਚ ਹੁੰਦੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਕੂੜੇਦਾਨ ਦੇ ਵਿੱਚ ਹੋਊਗਾ। ਤੇ ਭਗਵੰਤ ਮਾਨ ਨੂੰ ਇਹ ਕਹਿੰਦਾ ਕਿ ਜਿਹੜੇ ਰਾਜਾਂ ਦੇ ਵਿੱਚ ਤੂੰ ਤੁਰਿਆ ਫਿਰਦਾ, ਅੱਜ ਦੀ ਆਖੀ ਯਾਦ ਰੱਖ ਲੈ ਭਗਵੰਤ ਮਾਨ ਸਿਆਂ, ਤੂੰ ਉਹਨਾਂ ਲੋਕਾਂ ਨੂੰ ਕਟਵਾਉਂਦਾ ਫਿਰਦਾ, ਉਹਨਾਂ ਲੋਕਾਂ ਨੂੰ ਮਰਵਾਉਂਦਾ ਫਿਰਦਾ ਜਿਨ੍ਹਾਂ ਨੇ ਤੇਰੀ ਵੀ ਪੂਛ ਮਰੋੜ ਕੇ ਰੱਖਣੀ ਹੈ। ਅੱਜ ਦੀ ਅੱਖੀ ਯਾਦ ਰੱਖ ਲੈ, ਆਉਣ ਵਾਲੇ ਦਿਨਾਂ ਦੇ ਵਿੱਚ ਸਤਾਈ ਤੋਂ ਬਾਅਦ ਤੁਸੀਂ ਦੋਨੇ ਜੀ ਰੋਇਆ ਨਾ ਕਰੋ। ਡਾਕਟਰ ਗੁਰਪ੍ਰੀਤ ਦਾ ਹਲੇ ਅਸੀਂ ਹਾਸਾ ਹੀ ਵੇਖਿਆ, ਰੋਣਾ ਨਹੀਂ ਵੇਖਿਆ। ਜਦੋਂ ਤਰੀਕ ਪਿਆ ਕਰਨੀ ਹੈ ਨਾ, ਭਗਵੰਤ ਮਾਨ ਤੇ ਗੁਰਪ੍ਰੀਤ ਹਾਜ਼ਰ, ਉਦੋਂ ਕਿਹਾ ਕਰੇਗਾ, ਪੰਜਾਬੀਓ, ਉਹ ਕਿਸਾਨ ਯੂਨੀਅਨ ਵਾਲਿਓ, ਮੇਰੇ ਨਾਲ ਖੜ ਜਾਓ। ਅਤੇ ਤੈਨੂੰ ਟੱਕਰੇ ਜੇ ਕੱਲਾ ਤੈਨੂੰ ਯਾਦ ਕਰਵਾਵਾਂ, ਤੈਨੂੰ ਉਦੋਂ ਯਾਦ ਕਰਾਵਾਂਗੇ, ਬੱਲਿਆ ਸਾਡੇ ਨਾਲ ਕੀਤੀਆਂ ਸੀ, ਅੱਜ ਤੇਰੇ ਨਾਲ ਹੋਈ ਜਾਂਦੀਆਂ। ਆ ਜਿਹੜੇ ਅਮਨ ਅਰੋੜੇ ਹੋ ਰਹੀ ਆ, ਆ ਜਿੰਨੇ ਆ ਅੱਗੇ ਸਾਨੂੰ ਵਿਧਾਨ ਸਭਾ ਦੇ ਵਿੱਚ ਆਰਟਿਸਟ ਕਹਿੰਦੇ ਆ, ਤੁਹਾਡਾ ਐਮਐਲਏ ਦਾ ਕੰਮ ਹੀ ਨਹੀਂ ਭਰਾਵੋ, ਤੁਸੀਂ ਨੱਚਣ ਗਾਉਣ ਵਾਲੇ ਆ। ਤੁਹਾਡੇ ਚ ਜਿੰਨੇ ਐਮਐਲਏ ਸੀ ਸਾਰੇ ਗਵੱਈਏ ਬਣੇ ਆ। ਤੇ ਮੈਂ ਗੱਲ ਹੋਰ ਕਹਿਣਾ ਕਿ ਜਿੰਨੇ ਤੁਸੀਂ ਐਮਐਲਏ ਚੁਣੇ ਆ ਝਾੜੂ ਵਾਲਿਆਂ ਦੇ, ਸਾਰੇ ਦੇ ਸਾਰੇ ਨਚਾਰ ਚੁਣ ਲਏ, ਕੋਈ ਉਹਨਾਂ ਵਿੱਚ ਐਮਐਲਏ ਚੁਣਿਆ ਨਹੀਂਗਾ। ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ, ਮੈਂ ਉਹਨਾਂ ਨੂੰ ਜਾਂਦਾ ਜਾਂਦਾ ਗੱਲ ਕਹਿਣਾ ਕਿ ਤੁਸੀਂ ਉਹਨਾਂ ਬੰਦਿਆਂ ਤੇ ਜ਼ੁਲਮ ਢਾਉਂਦੇ ਆ। ਰਾਜਿਆਂ ਨੇ ਭੁੱਖਮਾਰੀ ਕੀਤੀ ਸੀ, ਸਿਰਫ ਇੱਕ ਮਿੰਟ ਵਾਸਤੇ, ਰਾਜਿਆਂ ਨੇ ਭੁੱਖਮਾਰੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਭੁੱਖਮਾਰੀ ਹੋ ਗਈ ਪਿੰਡਾਂ ਦੇ ਵਿੱਚ, ਉਸ ਟਾਈਮ ਤੇ ਇਹੀ ਬੰਦੇ ਆਪਣੇ ਅੰਡਰ ਚੱਲਣਗੇ। ਉਹਨਾਂ ਨੇ ਖਾਕੀਆਂ ਵਰਦੀਆਂ ਪਵਾਤੀਆਂ, ਪੋਸ਼ਾਕਾਂ ਜੀਆਂ। ਅੰਗਰੇਜ਼ ਆਏ, ਉਹਨਾਂ ਨੇ ਵੱਡੇ ਅਹੁਦਿਆਂ ਤੇ ਆਪਦੇ ਬੰਦੇ ਬਿਠਾਤੇ, ਸਟਾਰ ਲਵਾਤੇ। ਅੱਜ ਮੰਤਰੀ ਵੀ ਉਹੀ ਕਰੀ ਜਾਂਦੇ, ਸਟਾਰ ਉਹਨਾਂ ਦੇ ਲਾਗੇ ਜਿਹੜੇ ਮੰਤਰੀਆਂ ਦੇ ਨੇੜੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਗੁਰੂ ਫਤਿਹ ਦੀ ਸਾਂਝ ਪਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸੱਜਣ ਨੂੰ ਕਹਿੰਦਾ, ਇੱਕ ਮਿੰਟ ਚ ਇੰਜਨ ਸਟਾਰਟ ਹੋਣਾ, ਜੇ ਦੋ ਤਿੰਨ ਮਿੰਟ ਲੱਗ ਜਾਣਗੇ ਤਾਂ ਕੋਈ ਦਿੱਕਤ।